ਹਾਂਜੀ ਸਾਥੀਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਸਾਥੀਓ, ਅੱਜ ਦਾ ਜਿਹੜਾ ਇਕੱਠ ਹੈ, ਉਹ ਸਾਡੇ ਮੁੱਖ ਮੰਤਰੀ ਪੰਜਾਬ ਦੀ ਤੁਹਾਨੂੰ ਇੱਕ ਭਾਵਨਾਤਮਕ ਅਪੀਲ ਹੁੰਦੀ ਸੀਗੀ ਕਿ ਜੇ ਤੇਰੇ ਕਾਲਜੇ ਲੱਗੀ ਅਜੇ ਛੁਰੀ ਨਹੀਂ, ਇਹ ਨਾ ਸਮਝੀਂ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਉਹਦੇ ਤਹਿਤ ਜਿਹੜਾ ਅਸੀਂ ਭਾਵੁਕ ਹੋ ਕੇ ਪੰਜਾਬ ਦੇ ਲੋਕਾਂ ਨੇ ਸੋਚਿਆ ਸੀਗਾ ਕਿ ਬਦਲਾਅ ਆਊਗਾ, ਬਦਲਾਅ ਆਊਗਾ। ਬਦਲਾਅ ਦੇ ਤਹਿਤ ਜਿਹੜਾ ਜਿਨ੍ਹਾਂ ਲੋਕਾਂ ਨੂੰ ਪਿੰਡ ਦੇ ਵਿੱਚ ਮੈਂਬਰੀ ਨਹੀਂ ਮਿਲਣੀ ਸੀਗੀ, ਅਸੀਂ ਬਾਨਵੇਂ ਜਿਤਾ ਕੇ ਜਿਹੜਾ ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਤੇ, ਜਿਸ ਦਾ ਨਤੀਜਾ ਜਿਹੜਾ ਹੈਗਾ ਸਾਥੀਓ, ਪਿਛਲੇ ਚਾਰ ਸਾਲਾਂ ਦੇ ਵਿੱਚ ਅਸੀਂ ਭੁਗਤ ਰਹੇ ਹੈਗੇ ਹਾਂ। ਤੁਸੀਂ ਦੇਖਿਆ ਹੋਊਗਾ ਕਿ ਅੱਜ ਦਾ ਪੰਜਾਬ ਪ੍ਰਧਾਨ ਅਮਨ ਅਰੋੜਾ, ਜਿਹੜਾ ਕਿ ਆਪਣੀਆਂ ਜਦੋਂ ਇਹ ਵਿਰੋਧੀ ਧਿਰ ਦੇ ਵਿੱਚ ਹੁੰਦਾ ਸੀਗਾ ਤਾਂ ਤੁਹਾਡੇ ਹੱਕ ਦੇ ਵਿੱਚ ਬੋਲਦਾ ਸੀਗਾ ਕਿ ਇਹ ਜਿਹੜੇ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ, ਇਹਨਾਂ ਦੀਆਂ ਤਨਖਾਹਾਂ ਬਹੁਤ ਘੱਟ ਨੇ, ਇਹ ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ ਜਿਹੜਾ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਨੇ, ਇਹ ਇਹਨਾਂ ਦੇ ਨਾਲ ਬਹੁਤ ਵੱਡਾ ਆਰਥਿਕ ਸ਼ੋਸ਼ਣ ਹੈ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਹਾਈ ਕੋਰਟ ਦੇ ਵਿੱਚ ਡਿਸੀਜਨ ਆਉਣ ਤੋਂ ਬਾਅਦ ਜਿਹੜਾ ਉਹ ਫਿਰ ਵੀ ਤੁਹਾਡੇ ਤੇ ਪੰਜਾਬ ਪੇ ਸਕੇਲ ਲਾਗੂ ਨਹੀਂ ਹੁੰਦਾਗਾ। ਔਰ ਇੱਕ ਖਾਸ ਗੱਲ ਕਿ ਉਹਦੇ ਵਿੱਚ ਵੀ ਜਿਹੜਾ ਸਾਥੀਓ ਤੁਹਾਨੂੰ ਤਿੰਨ ਧਿਰਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਜਿਹੜੀ ਹੈ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਵਾਲੇ ਮੁਲਾਜ਼ਮਾਂ ਨੂੰ ਕੀਤੀ ਜਾਂਦੀ ਹੈਗੀ ਆ। ਉਹ ਕਿਹੜੇ? ਇੱਕ ਤਾਂ ਉਹ ਜਿਹੜੇ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਭਰਤੀ ਹੁੰਦੇ ਨੇ, ਸਰਵਿਸ ਰੂਲਾਂ ਨੂੰ ਅਮੈਂਡ ਕਰਿਆ ਜਾਂਦਾ ਹੈਗਾ। ਸਾਰੇ ਵਿਭਾਗਾਂ ਦੇ ਸਰਵਿਸ ਰੂਲ ਅਮੈਂਡ ਕਰਕੇ ਉਹਨਾਂ ਨੂੰ ਆਪਣੇ ਤੋਂ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ। ਉਸ ਤੋਂ ਬਾਅਦ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪੱਤਰ ਆਉਂਦਾ ਹੈਗਾ ਕਿ ਇਹਨਾਂ ਦੇ ਜਿਹੜੇ ਸਰਵਿਸ ਰੂਲ ਹੈ, ਇਹਨਾਂ ਦੇ ਸਰਵਿਸ ਰੂਲਾਂ ਦੇ ਮੁਤਾਬਕ ਜਿਹੜਾ ਇਹਨਾਂ ਤੇ ਇਹਨਾਂ ਦਾ ਜੋ ਸਕੇਲ ਆ ਉਹ ਲਾਗੂ ਕਰ ਦਿਓ। ਉਹਦੇ ਵਿੱਚ ਤੁਹਾਡੇ ਤੇ ਪੰਜਾਬ ਦਾ ਪੰਜਵਾਂ ਪੇ ਸਕੇਲ ਲਾਗੂ ਕਰਨ ਦੀ ਗੱਲ ਹੁੰਦੀ ਹੈ। ਲੇਕਿਨ ਉਸ ਤੋਂ ਬਾਅਦ ਪੰਜ ਇੱਕ ਛੱਬੀ ਨੂੰ, ਇੱਕ ਤੀਹ ਦਸ ਦੋ ਹਜ਼ਾਰ ਪੱਚੀ ਨੂੰ ਪੱਤਰ ਆਉਂਦਾ ਹੈ, ਉਸ ਤੋਂ ਬਾਅਦ ਪੰਜ ਇੱਕ ਛੱਬੀ ਨੂੰ ਪੱਤਰ ਆਉਂਦਾ ਹੈ, ਤਾਂ ਉਹਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਵੱਡਾ ਧੱਕਾ ਹੁੰਦਾ ਹੈ। ਜਿਨ੍ਹਾਂ ਦੇ ਸਰਵਿਸ ਰੂਲ ਪੁਰਾਣੇ ਸੀਗੇ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦੇ, ਉਹਨਾਂ ਨੂੰ ਇਸ ਕੈਟਾਗਰੀ ਤੋਂ ਬਿਲਕੁਲ ਹੀ ਬਾਹਰ ਕਰ ਦਿੱਤਾ ਜਾਂਦਾ ਹੈ ਕਿ ਤੁਹਾਡੀ ਤਨਖਾਹ ਜਿਹੜੀ ਹੈ ਉਹ ਸੱਤਵੇਂ ਨਾਲੋਂ ਜਿਹੜਾ ਹੈ ਉਹ ਘੱਟ ਰਹੀ ਹੈਗੀ ਹੈ। ਉੱਥੇ ਜਸਟੀਫਾਈ ਕਰਿਆ ਜਾਂਦਾ ਹੈ ਸਰਕਾਰ ਵੱਲੋਂ ਕਿ ਅਸੀਂ ਇਹਨਾਂ ਨੂੰ ਜ਼ਿਆਦਾ ਦੇ ਰਹੇ ਹੈਗੇ ਹਾਂ। ਇੱਕ ਧਿਰ ਇਹ ਬਣਾਤੀ। ਅਗਲੀ ਧਿਰ ਬਣਾਤੀ ਕਿ ਜਿਨ੍ਹਾਂ ਨੂੰ ਦੋ ਸੌ ਇੱਕੀ ਪਰਸੈਂਟ ਡੀਏ ਪੰਜਵੇਂ ਦੇ ਵਿੱਚ ਆ, ਜਿਹੜੇ ਆਪਣੇ ਮਾਸਟਰ ਕਾਡਰ ਵਾਲੇ ਹੋ ਗਏ ਸੈਂਤੀ ਸੌ ਚਾਰ, ਇਕਤਾਲੀ ਇਕਾਹਠ, ਤੇਈ ਬਾਨਵੇਂ, ਈਟੀਟੀ ਵਾਲੇ ਹੋ ਗਏ ਛਿਆਹਠ ਪੈਂਤੀ, ਲੈਕਚਰਰ ਹੋ ਗਏ ਪੰਜ ਸੌ ਉਣਹੱਤਰ।
ਕਹਿੰਦੇ ਦੋ ਸੌ ਇੱਕੀ ਦੇ ਬਰਾਬਰ ਜਿਹੜਾ ਇਹਨਾਂ ਦਾ ਸੱਤਵੇਂ ਦੇ ਵਿੱਚ ਸੈੱਲ ਅਪ ਕਰਕੇ ਇਹਨਾਂ ਦੀ ਜਿਹੜੀ ਤਨਖਾਹ ਉਹ ਫਿਕਸ ਕਰ ਦਿਓ। ਭਾਵ ਕਿ ਜਿਨ੍ਹਾਂ ਦੀ ਉਨੱਤੀ ਹੈ, ਸੈਂਤੀ ਹਜ਼ਾਰ ਕਰ ਦਿਓ, ਤੇ ਜਿਹੜੇ ਮਾਸਟਰ ਕਾਡਰ ਵਾਲੇ ਜਿਹੜੇ ਜਿਹੜੇ ਪੈਂਤੀ ਚਾਰ ਸੌ ਲੈ ਰਹੇ ਸੀਗੇ, ਉਹਨਾਂ ਦੀ ਤਰਤਾਲੀ ਹਜ਼ਾਰ ਬੇਸਿਕ ਕਰ ਦਿਓ। ਹੁਣ ਸਾਥੀਓ, ਸਵਾਲ ਇਹ ਹੈ ਕਿ ਜਿਹੜਾ ਇਹ ਤੁਹਾਨੂੰ ਫਿਰ ਸੱਤਵੇਂ ਦੇ ਵਿੱਚ ਲੈ ਕੇ ਆਏ, ਇਹਦਾ ਨੁਕਸਾਨ ਕੀ ਹੋਣਾ? ਜਿੱਥੇ ਸਾਡੇ ਪੁਰਾਣੇ ਮੁਲਾਜ਼ਮ, ਪੁਰਾਣੇ ਅਧਿਆਪਕ ਜਦੋਂ ਦੋ ਹਜ਼ਾਰ ਸਤਾਈ ਅਠਾਈ ਦੇ ਵਿੱਚ, ਜੇ ਆਪਾਂ ਕਹਿ ਲਈਏ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹਨਾਂ ਤੇ ਪੰਜਾਬ ਦਾ ਪੇ ਸਕੇਲ ਲਾਗੂ ਹੋਣਾ, ਤਾਂ ਉਸ ਸਮੇਂ ਕੀ ਹੋਊਗਾ ਕਿ ਜਦੋਂ ਇਹਨਾਂ ਦੀ ਬੇਸਿਕ ਹੀ ਪੈਂਹਠ ਤੋਂ ਸੱਤਰ ਹਜ਼ਾਰ ਹੋਈ, ਤੁਹਾਡੀ ਉਹੀ ਸੈਂਤੀ ਤੋਂ ਬਿਆਲੀ ਹਜ਼ਾਰ ਤੁਹਾਡੀ ਬੇਸਿਕ ਹੋਊਗੀ, ਉਹ ਦੋ ਹਜ਼ਾਰ ਚੁਤਾਲੀ ਦੇ ਵਿੱਚ ਜਾ ਕੇ ਵੀ ਬਰਾਬਰ ਨਹੀਂ ਬਣਨੀ ਹੈਗੀ। ਭਾਵ ਕਿ ਤੁਹਾਨੂੰ ਪੰਦਰਾਂ ਸਾਲ ਪਿੱਛੇ ਸੁੱਟ ਰਹੇ ਆ ਔਰ ਉਦੋਂ ਤੁਹਾਡੇ ਵਿੱਚੋਂ ਅੱਧੇ ਮੁਲਾਜ਼ਮ ਜਿਹੜੇ ਆ ਉਹ ਆਪਣੀ ਰਿਟਾਇਰਮੈਂਟ ਲੈ ਜਾਣਗੇ। ਇਹ ਧੱਕਾ ਤੁਹਾਡੇ ਨਾਲ। ਪੁਰਾਣੀ ਪੈਨਸ਼ਨ ਤੁਸੀਂ ਦੇਖ ਸਕਦੇ ਹੋ, ਇੰਨਾ ਲੰਮਾ ਸਮਾਂ ਹੋ ਗਿਆ, ਨੋਟੀਫਿਕੇਸ਼ਨ ਆਉਣ ਤੋਂ ਬਾਅਦ ਵੀ ਸਰਕਾਰ ਸੈਂਟਰ ਦਾ ਹਵਾਲਾ ਦਿੰਦੀ ਹੈ ਕਿ ਸੈਂਟਰ ਸਰਕਾਰ ਜਿਹੜੀ ਹੈ ਉਹਦੇ ਵੱਲੋਂ ਫੰਡ ਨਾ ਜਾਰੀ ਹੋਣ ਦੀ ਵਜ੍ਹਾ ਕਰਕੇ ਅਸੀਂ ਜਿਹੜਾ ਉਹ ਪੁਰਾਣੀ ਪੈਨਸ਼ਨ ਜਿਹੜੀ ਹੈ ਲਾਗੂ ਨਹੀਂ ਕਰ ਸਕਦੇ। ਪਰ ਪੰਜਾਬ ਪੇ ਸਕੇਲ ਤਾਂ ਇਹਨਾਂ ਦੇ ਅੰਡਰ ਸੀਗਾ ਨਾ, ਇਹ ਤਾਂ ਲਾਗੂ ਕਰ ਸਕਦੇ ਸੀਗੇ, ਪਰ ਨਹੀਂ, ਇਹ ਇੱਕ ਬਹੁਤ ਵੱਡਾ ਧੋਖਾ ਜਿਹੜਾ ਉਹ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਹੋਇਆ। ਲਾਗੂ ਕਰੋ, ਲਾਗੂ ਕਰੋ। ਹੁਸ਼ਿਆਰਪੁਰ ਤੋਂ ਸਾਥੀ ਇੰਦਰ ਸੁਖਦੀਪ ਦੀ ਅਗਵਾਈ ਵਿੱਚ ਮੁਕੇਸ਼ ਗੁਜਰਾਤੀ ਸਰ ਉਹਨਾਂ ਦੇ ਨਾਲ ਕਾਫਲੇ ਦੇ ਰੂਪ ਵਿੱਚ ਆਪਣੇ ਚ ਪਹੁੰਚੇ ਆ ਹੁਸ਼ਿਆਰਪੁਰ ਤੋਂ, ਔਰ ਇਹ ਕਾਫਲੇ ਜਿਹੜੇ ਸਾਥੀਓ ਵੱਡੇ ਹੁੰਦੇ ਜਾ ਰਹੇ ਹੈਗੇ ਆ। ਤਾਂ ਮੈਂ ਅੱਗੇ ਗੱਲ ਨੂੰ ਵਧਾ ਰਿਹਾ ਕਿ ਦੇਖੋ, ਸਾਨੂੰ ਇਹਨਾਂ ਨੇ ਪਾੜਨ ਦੇ ਵਾਸਤੇ ਜਿਹੜਾ ਨਵਿਆਂ ਔਰ ਪੁਰਾਣਿਆਂ ਦੇ ਵਿੱਚ ਵੀ ਜਿਹੜਾ ਹੈਗਾ ਉਹ ਲਕੀਰ ਖਿੱਚਣ ਦੀ ਕੋਸ਼ਿਸ਼ ਕਰੀ ਹੈ, ਚਾਹੇ ਉਹ ਟੈਟ ਦੇ ਨਾਮ ਤੇ ਹੋਵੇ, ਚਾਹੇ ਕਿਸੇ ਹੋਰ ਨਾਮ ਤੇ ਹੋਵੇ। ਪਰ ਸਾਥੀਓ, ਆਪਾਂ ਨੇ ਜਿਹੜਾ ਹੈਗਾ ਉਹ ਪਾਟੋ ਤਾੜ ਨਹੀਂ ਹੋਣਾ। ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਣੇ ਛਿਆਨਵੇਂ ਐਮਐਲਏ ਦਾ ਹੰਕਾਰ ਹੈ, ਤੁਹਾਨੂੰ ਵੀ ਜਿਹੜਾ ਹੈਗਾ ਮੁਲਾਜ਼ਮ ਏਕਤਾ ਦਾ ਜਿਹੜਾ ਮਾਣ ਹੋਣਾ ਚਾਹੀਦਾ। ਫਿਰ ਜਿਹੜਾ ਇਹਨਾਂ ਦੀਆਂ ਜਿਹੜੀਆਂ ਉਹ ਜੜਾਂ ਜਿਹੜੀਆਂ ਪੁੱਟ ਹੋਣੀਆਂ, ਐਵੇਂ ਪੁੱਟ ਨਹੀਂ ਹੋਣੀਆਂ ਹੈਗੀਆਂ। ਇਸ ਤੋਂ ਇਲਾਵਾ ਤੁਹਾਨੂੰ ਅੱਜ ਦਾ ਜਿਹੜਾ ਇਹ ਇਕੱਠ ਹੈਗਾ, ਇਹਦੇ ਵਿੱਚੋਂ ਇੱਕ ਸਮਝ ਵੀ ਬਣਾਉਣੀ ਪੈਣੀ ਹੈ ਕਿ ਬੈਰੀਕੇਡ ਪੱਟਣ ਦੇ ਨਾਲ ਜਾਂ ਪਾਣੀ ਦੀਆਂ ਬੁਛਾਰਾਂ ਝੱਲਣ ਦੇ ਨਾਲ ਜਿਹੜਾ ਉਹ ਮਸਲੇ ਹੱਲ ਨਹੀਂ ਹੋਣੇ। ਸਬਰ, ਠਰਮਾ ਤੇ ਏਕਾ ਵਿਸ਼ਵਾਸ, ਜਿਹੜਾ ਇਹ ਕਾਫਲਾ ਅੱਜ ਪੰਜ ਹਜ਼ਾਰ ਦਾ ਹੋਣਾ ਹੋਣ ਜਾ ਰਿਹਾ, ਇਹਦੀ ਲਗਾਤਾਰਤਾ ਦੇ ਵਿੱਚ ਅਗਲੀ ਵਾਰੀ ਇਹਨੂੰ ਆਪਾਂ ਪੰਦਰਾਂ ਹਜ਼ਾਰ ਦਾ ਕਰੀਏ, ਫਿਰ ਇਹਦੀਆਂ ਜੜਾਂ ਹਿੱਲਣਗੀਆਂ, ਔਰ ਫਿਰ ਜਿਹੜਾ ਹੈਗਾ ਇਹ ਚਲਦੇ ਬਣਨਗੇ ਔਰ ਫਿਰ ਇਹਨਾਂ ਨੂੰ ਤੁਹਾਡੇ ਜਿਹੜੇ ਸਾਥੀਓ ਉਹ ਹੱਕ ਯਾਦ ਹੋਣਗੇ ਕਿ ਅਸੀਂ ਕਿਹੜੇ ਕਿਹੜੇ ਵਾਅਦੇ ਤੁਹਾਡੇ ਨਾਲ ਕਰੇ ਸੀ, ਕਿ ਕਿਹੜੀਆਂ ਗਰੰਟੀਆਂ ਤੁਹਾਨੂੰ ਦਿੱਤੀਆਂ ਸੀਗੀਆਂ। ਲੋਕਾਂ ਦੇ ਵਿੱਚ ਸਵਾਲ ਪੈਦਾ ਕਰਨ ਦੀ ਜਿਹੜੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਆਪ ਕਹਿੰਦਾ ਹੁੰਦਾ ਸੀਗਾ ਕਿ ਮੈਂ ਸਵਾਲ ਪੈਦਾ ਕਰਨ ਵਾਲੇ ਲੋਕ ਪੈਦਾ ਕਰਨੇ ਨੇ, ਤੁਸੀਂ ਹੁਣ ਮੁਲਾਜ਼ਮ ਪੈਦਾ ਕਰੋ। ਸਾਥੀਓ, ਮੁੱਖ ਮੰਤਰੀ ਪੰਜਾਬ ਜਦੋਂ ਦਾ ਗੱਦੀ ਤੇ ਆਇਆ, ਉਹ ਭੁੱਲ ਗਿਆ ਕਿ ਸਵਾਲ ਜਿਹੜੇ ਆ ਉਹ ਕਰਨ ਵਾਲੇ ਉਹਨਾਂ ਦੇ ਨਾਲ ਕੀ ਹੋ ਰਿਹਾ ਗਿਆ। ਪੱਤਰਕਾਰਾਂ ਦੀ ਜ਼ੁਬਾਨਬੰਦੀ ਦੇਖ ਲਓ, ਤੁਹਾਡੇ ਉੱਪਰ ਲਾਠੀ ਚਾਰਜ ਆ ਕੱਚੇ ਅਧਿਆਪਕ ਗਏ ਸੀਗੇ ਮੋਹਾਲੀ ਵਾਲੀ ਸਾਈਡ, ਉਹਨਾਂ ਤੇ ਜਦੋਂ ਬੁਛਾਰਾਂ ਹੁੰਦੀਆਂ ਨੇ ਔਰ ਜਦੋਂ ਉਹਨਾਂ ਨੂੰ ਕੁੱਟਿਆ ਜਾਂਦਾ ਹੈਗਾ। ਸੋ ਸਾਥੀਓ, ਮੈਂ ਤਾਂ ਇਸ ਮੋਰਚੇ ਤੋਂ ਇਹੀ ਅਪੀਲ ਕਰਦਾ ਕਿ ਆਪਾਂ ਸੁਹਿਰਦਤਾ ਦੇ ਨਾਲ ਜਿਹੜਾ ਆ ਆਖਰੀ ਸਾਲ ਹੈਗਾ, ਇਸ ਆਖਰੀ ਸਾਲ ਨੂੰ ਜਿਹੜਾ ਹੈਗਾ ਇਨਕਲਾਬ ਦਾ ਸੰਗਰਾਮ ਜਿਹੜਾ ਹੈਗਾ ਉਹ ਬਣਾ ਦਈਏ। ਇਹ ਗਿਣਤੀ ਜਿਹੜੀ ਹੈ ਇਹਦੀ ਹੋਰ ਵਧਾ ਦਈਏ ਤਾਂ ਆਪਣੀ ਜਿਹੜੀ ਹੈਗੀ ਹੈ ਉਹ ਜਿੱਤ ਯਕੀਨੀ ਹੋਊਗੀ। ਆਪਾਂ ਜਿੱਤ ਕੇ ਰਹਾਂਗੇ, ਆਪਾਂ ਮੋਰਚਾ ਫਤਿਹ ਕਰਕੇ ਰਹਾਂਗੇ। ਔਰ ਇੰਨੇ ਹੀ ਸ਼ਬਦਾਂ ਦੇ ਨਾਲ ਸਾਥੀਓ, ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਆਪਾਂ ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।